ਚਾਰ ਚੀਜ਼ਾਂ ਲਈ ਬੰਦਾ ਲੜਦਾ ਜ਼ਿੰਦਗੀ 'ਚ। ਇੱਕ ਮੈਂ ਪਿੰਡ 'ਚੋਂ ਸਭ ਤੋਂ ਅੱਗੇ, ਦੂਜਾ ਮੇਰਾ ਘਰ ਪਿੰਡ 'ਚੋਂ ਉੱਚਾ, ਤੀਜਾ ਮੇਰੇ ਕੱਪੜੇ ਸਭ ਤੋਂ ਮਹਿੰਗੇ ਮਾਡਰਨ, ਤੇ ਚੌਥਾ ਲੋਕ ਮੇਰੀ ਬੱਲੇ ਬੱਲੇ ਕਰਕੇ ਮਗਰ ਤੁਰਨ। ਉਹ ਰੱਬ ਦਾ ਵੀ ਕਿੱਡਾ ਪਿਆਰਾ ਸਿਧਾਂਤ, ਜਦੋਂ ਬੰਦਾ ਮਰਦਾ ਨਾ, ਪਹਿਲਾਂ ਚਾਰੇ ਚੀਜ਼ਾਂ ਪੂਰੀਆਂ ਕਰਦਾ ਵੀ ਖੈਰ ਜ਼ਿੰਦਗੀ 'ਚ ਨਹੀਂ ਹੋਈਆਂ ਤੇ ਅੱਜ ਕਰ ਦਈਏ। ਜਦੋਂ ਉਹਨੂੰ ਨਵ੍ਹਾ ਕੇ ਮੁਰਦੇ ਨੂੰ ਮੜ੍ਹੀਆਂ ਵੱਲ ਨੂੰ ਤੋਰਦੇ ਤੇ ਰੱਬ ਜੀ ਉੱਥੇ ਹਾਜ਼ਰ ਹੋ ਕੇ ਕਹਿੰਦੇ, ਬੱਚਾ ਮੇਰਾ ਸੀ, ਕਿਤੇ ਕਵੇ ਨਾ ਬਾਪੂ ਨੇ ਜ਼ਿੰਦਗੀ 'ਚ ਥੋੜ ਰੱਖੀ। ਪਹਿਲੀ ਆਸ ਪੂਰੀ ਉਦੋਂ ਹੁੰਦੀ ਜਦੋਂ ਮੁਰਦੇ ਦਾ ਫੱਟਾ ਚਾਰ ਜਣੇ ਮੋਢਿਆਂ ਤੇ ਚੁੱਕਦੇ ਆ ਤੇ ਸਾਰੇ ਲੋਕ ਨੀਵੇਂ ਰਹਿ ਜਾਂਦੇ ਤੇ ਮੁਰਦਾ। ਹਾਂ, ਦੂਸਰਾ ਉਹਦਾ ਚਾਅ ਹੁੰਦਾ ਵੀ ਮੇਰੇ ਬਸਤਰ ਸਭ ਤੋਂ, ਤੇ ਮੇਰੇ ਖਿਆਲ ਹੈ ਵੀ ਕੋਈ ਵਿਰਲਾ ਹੋਊ ਜਿਹੜਾ ਸਸਕਾਰ ਤੇ ਨਵਾਂ ਸੂਟ ਪਾ ਕੇ ਜਾਊ, ਆਖੋ ਵਾਹਿਗੁਰੂ। ਇਹ ਵੀ ਗਰੰਟੀ ਆ। ਮੜੀਆਂ ਵੱਲ ਨੂੰ ਤੁਰਨਾ, ਉਦੋਂ ਸਭ ਤੋਂ ਸੋਹਣੇ ਕੱਪੜੇ ਹੁੰਦੇ ਮੁਰਦੇ ਦੇ। ਦੋ ਸ਼ਰਤਾਂ। ਤੀਸਰੀ ਮੰਗ ਹੁੰਦੀ ਵੀ ਪਿੰਡ ਸਾਰਾ ਮੇਰੇ ਮਗਰ ਚੱਲੇ ਤੇ ਮੈਂ ਆਗੂ ਹੋਵਾਂ, ਕੁਰਸੀ ਮੰਤਰੀ ਵਾਲੀ, ਉਹ ਵੀ ਰੱਬ ਪੂਰੀ ਕਰ ਦਿੰਦਾ ਵੀ ਮੁਰਦੇ ਦਾ ਮੰਜਾ ਸਭ ਤੋਂ ਅੱਗੇ ਤੇ ਸਾਰਾ ਪਿੰਡ। ਤੇ ਚੌਥਾ ਮਕਾਨ, ਜਿਹਦੇ ਬਦਲੇ ਆਪਾਂ ਲੋਕਾਂ ਦੇ ਪੁੱਤ ਮਾਰ ਮਾਰ ਕੇ ਢੇਰੀਆਂ ਲਾਤੀਆਂ। ਇੰਨਾ ਕੁ ਕੁਝ ਜ਼ਿੰਦਗੀ 'ਚ ਕਈ ਬੰਦੇ ਤੇ ਮੰਨ ਗਏ ਜੀ, ਉਹਨਾਂ ਨੂੰ ਤੇ ਜਦੋਂ ਸ਼ਬਦ ਦੀ ਸੱਟ ਵੱਜੀ, ਉਹਨਾਂ ਤੇ ਆਪ ਗੁਨਾਹ ਮੰਨੇ, ਲਾਈਵ ਹੋ ਕੇ ਪੱਤਰਕਾਰ ਸੱਦ ਕੇ, ਮੇਰੇ ਤੋਂ ਆਹ ਗਲਤੀਆਂ ਹੋਈਆਂ ਜੇ ਸੰਗਤ ਜੀ, ਮੈਨੂੰ ਬਖਸ਼ ਲਓ। ਇਹਨੂੰ ਕਹਿੰਦੇ ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਲੇਜੇ। ਪਤਾ ਨਹੀਂ ਇਹ ਸੰਗਤ ਵਿੱਚ ਕਿਹਦੇ ਦਿਲ ਨੂੰ ਲੱਗ ਜਾਣਾ ਬੋਲ। ਗਲਤੀ ਅਸੀਂ ਵੀ ਕੀਤੀ ਵੀ ਜਿਹੜਾ ਅਸੀਂ ਸਿਰਫ ਇਹ ਅਰਦਾਸ ਕਰਦੇ, ਬਾਬਾ ਮੁੰਡਾ ਹੋ ਜੇ ਅਖੰਡ ਪਾਠ ਕਰਾਵਾਂਗੇ। ਬੜੀ ਵੱਡੀ ਗਲਤੀ ਕੀਤੀ ਇੱਥੇ। ਬਾਬਾ ਜੀ PR ਹੋ ਜੇ ਬੱਚੇ ਦੀ ਅਖੰਡ ਪਾਠ, ਇਹ ਸ਼ਬਦ ਨਹੀਂ ਸੀ ਕਹਿਣਾ। ਇਹ ਕਹਿਣਾ ਸੀ, ਬਾਬਾ ਤੂੰ ਮੇਰੇ ਕਾਰਜ ਕਰੀਂ ਤੇ ਮੈਂ ਪਰਿਵਾਰ ਸਮੇਤ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਾਂਗਾ। ਸੁਣਨਾ ਸੀ ਇਹਨੂੰ।